ਕੁਦਰਤੀ ਕੋਈ ਲੈਣਾ ਦੇਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਲਾਗੇ ਇੱਕ ਪਾਸੇ ਥੋਬਾ ਆ ਤੇ ਇੱਕ ਪਾਸੇ ਰਮਦਾਸ ਆ, ਲਾਗੇ ਰਮਦਾਸ ਆ ਇੱਥੋਂ ਤੇ ਅਜਨਾਲਾ ਵੀ ਲਾਗੇ ਹੀ ਆ। ਨੀਟੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਦਿਖਾਉਣੇ ਤੇ ਇੱਕ ਕਾਫੀ ਕਮਾਲ ਦੀ ਵੈੜ ਤੁਹਾਨੂੰ ਦਿਖਾਉਣੀ ਆ। ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਰਿਕਾਰਡ ਵਾਲੀ ਆ। ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਪਾਸ ਕਰਕੇ ਖੜੋ। ਜਿਹੜਾ ਕੋਈ ਨਹੀਂ ਵੀਰ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ? ਗੁਰੂ ਰਾਮਦਾਸ ਦੀ ਕਿਰਪਾ।
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਵਾ ਤਿੰਨ ਮੱਝਾਂ ਹਨਾ, ਤੇ ਗਾਂ ਤੇ ਭਰ ਐਰਕੀ ਗਾਂ ਹੁਣ ਵੈਸੇ ਜਿੰਨੀਆਂ ਵੀਡੀਓ ਪੈਂਦੀਆਂ ਵਾ, ਗਾਂ ਇੱਕ ਨਾ ਇੱਕ ਚੰਗੀ ਲੱਭ ਕੇ ਲਿਆਉਂਦੇ ਜੀ।
ਇੱਕ ਗਾਂ ਤੇ ਤਿੰਨ ਮੱਝਾਂ। ਹਾਂਜੀ। ਹਾਂਜੀ।
ਤੇ ਕੱਦ ਕਾਠ ਤੇ ਤਾਂ ਤੁਹਾਡੇ ਜਿੱਦਾਂ ਹੀ ਆ ਜ਼ਿਆਦਾ। ਇੱਕ ਵਾਰੀ ਲਾਗੇ ਖਲੋ ਕੇ ਦਿਖਾ ਦਿਓ।
ਮੇਰੇ ਤੋਂ ਵੀ ਮੈਂ ਤਾਂ ਮੇਰੇ ਤੋਂ ਵੀ ਚੀਜ਼ ਆਉਂਦੀ ਆ।
ਹਾਂ, ਦੇਖ ਸਕਦੇ ਵੀਰ ਜੀ, ਉਹਨਾਂ ਦੇ ਬਰਾਬਰ ਜੇ ਹੀ ਦਈ ਆ ਹੁਣ
ਦੰਦੀ ਵੀ ਛਿੱਗੀ ਜੀ।
ਤੇ ਫੱਬਦੀ ਆ ਜਿਹੜੀ, ਤੇ ਹੈਗੀ ਵੀ ਜਿਹੜੀ ਕਰੋਸ ਚ ਇਹਦਾ, ਤੇ ਦੁੱਧ ਵੀ ਸੰਘਣਾ ਹੋਣਾ ਵਾ। ਕਿੰਨਾ ਕੁ ਟਾਈਮ ਖੜਦੀ ਜੇ?
ਤੁਹਾਡੇ ਸਾਹਮਣੇ ਆ ਜੋ ਕਿ ਸਾਡੇ ਆਖਣ ਦੀ ਲੋੜ ਹੀ ਨਹੀਂ ਵੀਰ ਜੀ।
ਹਾਂਜੀ ਹਾਂਜੀ।
ਹਾਂ, ਤੇ ਮੰਨ ਲਓ ਪਹਿਲਣ ਦਾ ਹੀ ਰਿਕਾਰਡ ਜਿਹੜਾ ਚੌਵੀ ਪੱਚੀ ਕਿਲੋ ਦਾ ਆ।
ਤੇ ਅੱਛਾ
ਹਾਂਜੀ, ਤੇ ਐਰਕਾਂ ਦੁੱਧ ਵੱਛੀ ਮੈਂ ਦਾ ਵੀ ਤੀਹ ਪਲੱਸ ਚਵਾਏਗੀ।
ਅੱਛਾ, ਤੀਹ ਦੇ ਲਾਗੇ ਬੰਨੇ ਜਿਹੜਾ ਚਵਾ ਦੂ, ਕਿਉਂਕਿ ਹੁਣ ਤੇ ਚਲੋ ਮੌਸਮ ਵੀ ਦੁੱਧ ਵਾਲਾ ਹੈ।
ਹਾਂਜੀ ਹਾਂਜੀ। ਤੇ ਦੰਦਾਂ ਜਿਹਾ ਚੈੱਕ ਕਰਾਉਨੇ ਆ, ਛੇ ਦੰਦ ਆ ਮੂੰਹ ਸਹੀ ਜਿਹੜੀ ਛੇ ਦੰਦ ਆ।
ਹੈ ਵੀ ਛਿੱਗੀ ਆ, ਮੂੰਹ ਫੜ ਕੇ ਵਿਖਾ ਦਿੰਦੇ ਤੁਹਾਨੂੰ।
ਅੱਛਾ ਠੀਕ ਹੈ, ਦਿਖਾ ਦਿਓ ਇੱਕ ਵਾਰੀ ਫਿਰ ਤੋੜ ਕੇ ਵੀ ਤੁਹਾਨੂੰ ਦਿਖਾ ਦਈਏ।
ਹਾਂਜੀ, ਹੁਣੇ ਚੈੱਕ ਕਰਾ ਦਿੰਦੇ ਆ। ਥੋੜੀ ਜਿਹੀ ਨਾ ਧਲਿਆਰੇ ਦੀ ਕਰਦੀ ਆ ਹੌਲ ਜੀ। ਆਹ ਵੇਖ ਲਓ, ਪਿਓਰ ਛੇ ਦੰਦ ਆ।
ਆਹ ਵੇਖੋ,
ਆਹ ਦੇਖ ਸਕਦੇ ਜੀ। ਠੀਕ ਹੈ ਜੀ, ਤੋਰ ਦਿਓ ਫਿਰ।
ਹਾਂ,
ਬਾਕੀ ਇਹ ਆ ਵੀ ਖੜੇ ਕੋਈ ਸਾਂਭ ਵਾਲਾ। ਬਾਕੀ ਗੱਭਣ ਪਸ਼ੂ ਦਾ ਦੁੱਧ ਦਾ ਅੰਦਾਜ਼ਾ ਹੁੰਦਾ ਵਾ, ਦੁੱਧ ਵੱਧ ਵੀ ਕੱਢ ਸਕਦੀ ਆ ਤੇ ਘੱਟ ਵੀ ਕੱਢ ਸਕਦੀ।
ਕੋਈ ਕਮੀ ਨਹੀਂ ਵੱਛੀ ਹੈਗੀ, ਕੋਈ ਕਮੀ, ਖੁੱਲੇ ਲੇਵੇ ਦੀ ਆ, ਵੱਡੀ ਵੇਲੋ ਪੂਰੀ ਫੁੱਲ ਸਾਈਜ਼ ਆ।
ਅਜੇ ਤਿਆਰ ਹੋਣੀ ਆ, ਅਜੇ ਪਛਾਣ ਹਵਾਨਾ ਇਹਨੇ ਸਾਰਾ ਭਰਨਾ ਹੈ।
ਅਗੇ ਹਾਥੀ ਚ ਨਹੀਂ ਜਾਣੀ, ਬਲੈਰੋ ਚ ਜਾਣੀ ਆ।
ਲੈ ਜਾਓ ਵੀਰ ਜੀ।
ਠੰਡੀ ਦੀ ਇਹ ਥੋੜਾ ਡਰਦੀ ਜੀ।
ਬਾਕੀ ਜਿਹੜੇ ਵੀਰ ਜੀ ਹੋਣੀ ਤੋਰਨ ਦੇ, ਉਹਨਾਂ ਤੋਂ ਵੀ ਕੱਦ ਉੱਚਾ ਆ ਇਹਦਾ।
ਮੇਰੇ ਕੋਲ ਵੱਡੀ ਜੇ ਤੇ
ਇੱਕ ਵਾਰੀ ਲੈ ਜਾਓ, ਸਿੱਧੀ ਲੈ ਜਾਓ।
ਸਿੱਧੀ ਆਉਣੀ।
ਬਾਕੀ ਜਿੱਥੋਂ ਵੀ ਆਈ ਆ ਵੀਰ ਨੇ ਸਾਂਭੀ ਚੰਗੀ ਆ। ਲੈ ਆਓ ਜੀ।
ਠੰਡੀ ਧੀਰੀ ਆ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਉਦਾਂ ਥੋੜੀ ਤੇ ਕੈਮਰੇ ਕੁਮਰੇ ਕਰਕੇ ਕੁਛ ਨਹੀਂ ਕਹਿੰਦੀ।
ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਹਾਂ, ਦੇਖ ਸਕਦੇ ਜੀ।
ਥਣ ਬੜਾ ਚੰਗਾ ਲੱਗਾ ਵੀਰ ਜੀ।
ਤੇ ਥਣਾ ਦਾ ਸਾਈਜ਼ ਗੈਪ ਵੀ ਚੰਗਾ ਆ, ਗਾਂ ਨੂੰ ਵੀ ਹਵਾਨਾ ਚੰਗਾ ਭਰਨ ਦੀ ਆ। ਅਜੇ ਪਛਾਣ ਹਵਾਨਾ ਭਰਨਾ ਆ ਇਹਨੇ।
ਹਾਂਜੀ, ਹਲੇ ਵੀਰ ਜੀ ਨੇ ਮੇਰੇ ਹਿਸਾਬ ਨਾਲ ਹਫਤਾ ਲੈ ਜਾਣਾ ਆ।
ਤੇ ਮੁੱਲ ਫਿਰ ਇਹਦਾ?
ਇਹ ਬਹੁਤ ਜ਼ਿਆਦਾ ਵੱਛੀ ਬਣਨੀ।
ਮੁੱਲ ਵੀਰ ਜੀ ਇਹਦਾ ਫੋਨ ਤੇ ਨਾ ਕਰ ਲਈਏ, ਇਹਦਾ ਮੁੱਲ ਆਪਾਂ ਫੋਨ ਤੇ ਕਰ ਲਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ ਹੈ। ਇਹ ਆ ਵੀ ਅਜੇ ਫਿਰ ਥੋੜੀ ਤਿਆਰ ਹੋਣ ਵਾਲੀ ਆ ਤੇ ਹੁਣ ਉਸ ਹਿਸਾਬ ਨਾਲ ਦੇ ਦਾਂਗੇ।
ਹਾਂਜੀ, ਜੇ ਮੰਨ ਲਓ ਕਿਸੇ ਵੀਰ ਦੇ ਭੈਣ ਭਰਾ ਦੇ ਸੂਤਰ ਆਜੂ ਤਾਂ ਆਪਾਂ ਮੁੱਲ ਕਰ ਦਾਂਗੇ, ਜਾਇਜ਼ ਦੇਵਾਂਗੇ, ਤੇ ਜੇ ਨਾ ਫਿਰ ਦੂਜੀ ਵਾਰੀ ਤਿਆਰ ਕਰਕੇ ਦੇ
ਅੱਛਾ, ਤਿਆਰ ਕਰਕੇ। ਤੇ ਬਾਕੀ ਇਹ ਆ ਵੀ ਛੋਟੇ ਹਾਥੀ ਜੇ ਕੱਲੀ ਪੈਣੀ ਮਸਾਂ ਹੀ ਹਨਾ।
ਦਾਂ। ਹਾਂਜੀ ਹਾਂਜੀ,
ਤੇ ਹੁਣ ਆ ਮੱਝ ਗੱਭਣ ਆ, ਇਹ ਵੀ ਸੂਣ ਹੀ ਦਈ ਆ ਲੱਗ।
ਇਹ ਵੀ ਸੋਹਣੀ ਦਈ ਜੇ ਦਈ ਆ ਵੱਟ ਕਰਨ।
ਬਾਕੀ ਜਦੋਂ ਤੱਕ ਵੀਡੀਓ ਪੈਣੀ ਉਦੋਂ ਤੱਕ ਇਹਨੇ ਸੂ ਪੈਣਾ ਆ।
ਹਾਂਜੀ,
ਹੱਲੇ ਗੱਭਣ ਹੀ ਆ। ਥਣ ਇਹਦੇ ਵੀ ਦੇਖ ਸਕਦੇ, ਤੋਰ ਦੋ ਫਿਰ।
ਵੇਖੋ ਲੇਵਾ ਲੂਵਾ ਕਿੱਦਾਂ ਲੱਗਾ ਇਹਨੂੰ,
ਐ ਪੱਧਰ ਹੈ ਜਿੰਨੀ ਹੈਗੀ।
ਇਹ ਵੀ ਥੱਲੇ ਚੰਗੀ ਭਰੀ ਆ। ਕੱਦ ਆਪਾਂ ਬਹੁਤਾ ਉੱਚਾ ਵੀ ਨਹੀਂ ਕਹਿ ਸਕਦੇ ਤੇ ਬਹੁਤਾ ਨਿੱਕਾ ਵੀ ਨਹੀਂ ਕਹਿ ਸਕਦੇ, ਮੀਡੀਅਮ ਜਿਹਾ ਵੀ ਚਲਾ ਜਾ ਮੇਲ ਆ।
ਥੱਲੋਂ ਵੇਖੋ ਕਿੱਦਾਂ ਦੀ ਹੈ।
ਤੇ ਥੱਲੇ ਚੰਗੀ ਬਣੀ ਆ। ਅੱਜ ਲੈ ਆਓ ਜੀ, ਲੈ ਜਾਓ ਸਿੱਧੀ। ਬੰਦ ਆ ਵੀਰ ਜੀ ਨੇ।
ਚੱਲ ਬੰਦ।
ਬਾਕੀ ਥੱਲਿਓਂ ਜਿੰਨੀ ਵੀ ਆ ਸਫਾਈ 'ਚ ਬਰਾਬਰ ਜੀ ਆ, ਕੋਈ ਭਲਾ ਭੁਲਾ ਨਹੀਂ ਪਈਆਂ ਹਵਾਨੇ ਤੇ।
ਥਣ ਵੇਖੋ ਐ ਚਾਰ ਚਫੇਰੇ ਕਿੱਦਾਂ ਦਾ। ਹਾਂ,
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਵੀਰ ਜੀ ਜਿੰਨਾ ਕਹਿੰਦੇ ਕਰ ਲੈਂਦੇ ਆ।
ਦੁੱਧ ਤੇਰਾ ਕਿੰਨਾ ਕੱਢੀ ਜਾਊਗੀ?
ਦੁੱਧ ਵੀਰ ਜੀ ਇਹਨੇ ਮੰਨ ਲਓ ਹੁਣ ਕਹਿਣ ਨੂੰ ਭਾਵੇਂ ਦੂਜਾ ਵੀ ਸੂਆ ਕਹਿ ਦਈਏ, ਤੀਸਰੇ ਸੂਆ ਸੂਣਾ ਆ।
ਅੱਛਾ
ਪਹਿਲੇ ਸੂਏ ਦੇ ਦਸ ਗਿਆਰਾਂ ਕਿਲੋ ਜਾਂਦੇ, ਦੂਜੇ ਸੂਏ ਤੇਰਾਂ ਕਿਲੋ ਦੁੱਧ ਚੋਂਦੇ ਰਹੇ ਆ।
ਅੱਛਾ,
ਹਾਂਜੀ, ਤੇ ਹੁਣ ਅੱਗੋਂ ਆਪਣੇ ਕੋਈ ਹਿਸਾਬ ਲਾ ਲਿਆ, ਅੰਦਾਜ਼ਾ ਲਾ ਲਿਆ ਅਸੀਂ ਤੇ ਕਿਹੜੀ ਮੰਨ ਲਓ ਚੋਈ ਆ।
ਚਲੋ ਇੰਨਾ ਕੁ ਕੱਢੀ ਜਾਊਗੀ।
ਹਾਂ, ਦੁੱਧ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਕੱਢੂਗੀ, ਦੁੱਧ ਵਾਲੀ ਮਹੀਂ ਆ, ਬਰੀਕ ਬੜੀ ਆ, ਵੇਖੋ ਕਾਗਜ਼ ਵਰਗੀ ਆ।
ਹਾਂਜੀ,
ਬਾਕੀ ਨਾੜਾਂ ਨੂੜਾਂ ਵੇਖੋ ਕਿਸ ਤਰ੍ਹਾਂ ਆ, ਆਹ ਵੇਖੋ ਸਾਰੇ ਚੱਡੇ ਤੇ ਵੀ ਸਾਫ ਬੜੀ ਆ।
ਬਾਕੀ ਜਿੰਨੀ ਹੈਗੀ ਪੱਧਰ ਹੈ ਥੱਲੇ ਐ ਪਰ।
ਤੇ ਜਾਇਜ਼ ਹੀ ਦੇ ਦਈਏ ਫਿਰ।
ਦੇ ਦਈਏ ਅੱਸੀ ਹਜ਼ਾਰ ਦੀ।
ਨਹੀਂ, ਅੱਸੀ ਹਜ਼ਾਰ ਜਾਇਜ਼ ਨਹੀਂ ਜੀ।
ਦੱਸੋ ਕਿੰਨਾ ਦੇ,
ਕਰ ਦਈਏ ਵਿੱਚ
ਜਿੰਨਾ ਤੁਸੀਂ ਕਹਿੰਦੇ ਕਰ ਦਿੰਦੇ ਆ।
ਪੰਜ ਪੰਜ ਛੱਡ ਦਈਏ ਫਿਰ।
ਹੋਰ ਛੱਡ ਦਈਏ ਦੋ।
ਅੱਛਾ, ਤਿਹੱਤਰ ਹਜ਼ਾਰ ਦੀ ਦੇ ਦੋਗੇ?
ਹਾਂਜੀ, ਤਿਹੱਤਰ
ਹੋਰ ਯਾਰ ਛੱਡ ਦੋ।
ਅੱਛਾ, ਅੱਜ ਉਹਨਾਂ ਵੀ ਪਹਿਲੀ ਵਾਰੀ ਕਿਹਾ ਜੀ।
ਲੈ ਮੰਗਲ ਨੇ ਕਹਿੰਦਾ ਹੋਰ ਹਜ਼ਾਰ ਛੱਡ ਦੇ, ਬਹੱਤਰ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਉਹ ਚੋਂ ਪੰਜ ਸੌ ਛੋਟ ਕਰ ਦਾਂਗੇ।
ਬਹੱਤਰ ਹਜ਼ਾਰ ਦੀ ਦੇ ਦੋਗੇ?
ਪਰ ਮਹੀਂ ਇੰਨੀ ਚੰਗੀ ਆ, ਕੋਈ ਆਣ ਕੇ ਮੇਰਾ ਵੀ ਦੱਸਿਆ ਸੂਣ ਹੀ ਡਈ ਆ, ਸੂ ਬਣੀ ਆ।
ਠੀਕ ਹੈ ਜੀ। ਸੋ ਨਹੀਂ ਦਈ ਆ ਕਿ ਬਸ ਹੁਣ ਜਦੋਂ ਬਹਿ ਗਏ ਨੇ ਸੋ ਪੈਣਾ।
ਹਾਂਜੀ, ਆਹ ਵੇਖੋ ਪੁੜੇ ਖਿੱਚੇ ਨੇ।
ਠੀਕ ਹੈ ਜੀ।
ਹਾਂ,
ਤੇ ਹੁਣ ਆਹ ਸੂਈ ਸਵਾਈ ਆ,
ਇਹ ਸੂਈ ਜੇ ਵੀਰ ਜੀ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀਰ ਜੀ ਆਪਣਾ ਕੋਈ ਹਿਸਾਬ ਲਾ ਲੈ ਵੀਹ ਪੱਚੀ ਦਿਨ ਲਾ ਲੇ, ਭਾਵੇਂ ਕੋਈ ਮਹੀਨਾ ਵੀ ਲਾ ਲੇ, ਹਾਂ ਜੇ ਬੱਚਾ
ਆ ਜਾ।
ਆ ਮਹੀਨੇ ਦੇ ਲਾਗੇ ਬੰਨੇ ਬੱਚਾ ਹੈਗਾ, ਮਹੀਨੇ ਤੋਂ ਬਾਹਰ ਆ।
ਇਹਦਾ। ਹਾਂਜੀ,
ਬਾਕੀ ਆ ਵੀਰ ਜੀ ਉਹਨਾਂ ਦੀ ਬੇਟੀ ਆ, ਅੱਜ ਸਕੂਲੇ ਨਹੀਂ ਗਈ। ਅੱਛਾ, ਅੱਜ ਛੁੱਟੀ ਕਰ ਲਈ ਹੈ ਕਿ ਅੱਜ
ਇਸੇ ਕਰਕੇ ਨਹੀਂ ਗਈ, ਚਾਹ ਨਾਲ ਹੀ।
ਬਾਕੀ ਦੁੱਧ ਵੀਰ ਜੀ ਇਹਦੇ ਕੋਲ ਕਹਿਣ ਵਾਲਾ ਜਿਹੜਾ ਨਾ ਨਹੀਂ, ਲੀਟਰ ਮਾਰਵਾ ਅੱਠ ਕਿਲੋ ਦੁੱਧ ਆ।
ਵੀਡੀਓ ਬਣਾਉਣੀ ਹੈ। ਠੀਕ ਹੈ ਜੀ।
ਹਾਂਜੀ, ਸਾਫ ਸੂਫ ਬੜੀ ਵੇਖੋ।
ਆ ਜਾ, ਲੈ ਆਓ ਜੀ। ਬਾਕੀ ਸੂਈ ਦੀ ਦੁੱਧ ਦੀ ਚਵਾਈ ਤੋਂ ਅਸੀਂ ਆਪਣੀ ਆਪ ਕਰਕੇ ਖੜਨੀ ਆ, ਅਸੀਂ ਕਦੇ ਵੀ ਨਹੀਂ ਕਹਿੰਦੇ ਕਿ ਬਿਨਾਂ ਚਵਾਈ ਤੋਂ ਪਸ਼ੂ ਖੜੋ।
ਚੋਣ ਵਾਲੀ ਬੜੀ ਬਹੁਤ ਸਾਫ ਹੈ।
ਚੋਣ ਚਾਣ ਬਹੁਤ ਵੀਰ ਜੀ ਚੰਗੀ ਜ਼ਿਆਦੀ ਆ। ਲੈ ਥਣ ਥੁਣ ਵੇਖੋ ਕਿੱਦਾਂ ਵਿਰਲਾ ਮੁਰਲਾ ਤੇ ਲੱਗਾ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਵੀਰ ਜੀ ਜਿਹੜਾ ਲੀਟਰਾਂ ਦਾ ਮਿਲਣਾ ਨਾ ਅੱਠ ਕਿਲੋ ਆ, ਉਸ ਤਰ੍ਹਾਂ ਭਾਵੇਂ ਨੌ ਜੋ ਮਰਜ਼ੀ ਕਹਿ ਦਈਏ, ਅੱਠ ਕਿਲੋ ਕੰਡੇ ਤੇ ਚਾੜਵਾ ਹੋਊਗਾ ਦੁੱਧ ਪੱਕਾ ਦੁੱਧ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ।
ਜੇ ਮੈਂ ਪਹਿਲੀ ਗੱਲ ਇੱਥੇ ਆਣ ਕੇ ਚੋ ਕੇ ਖੜਨ ਨਹੀਂ, ਤੇ ਜਿਹੜਾ ਮੇਰਾ ਵੀਰ ਨਹੀਂ ਤਾਂ ਦੋ ਟਾਈਮ ਸਾਡੇ ਕੋਲ ਵੀਡੀਓ ਕਾਲ ਤੇ ਚਵਾ ਲੈਣਾ।
ਤੇ ਇਹਦਾ ਫਿਰ ਮੁੱਲ ਕਿੰਨਾ ਜੀ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਹੀ ਕਰਨਾ ਇਹਦਾ, ਬਾਹਠ ਹਜ਼ਾਰ ਦੀ ਦੇ ਦਈਏ।
ਕਿੰਨਾ ਕੁ ਕਰ ਦਈਏ ਵਿੱਚੋਂ ਛੋਟ ਛਾਟ? ਸੱਠ ਦੀ ਦੇ ਦਈਏ।
ਦੱਸੋ ਕਿੰਨੀ ਗੱਲ, ਦੋ ਹੋਰ ਛੱਡ ਦਈਏ, ਤਿੰਨ ਹੀ ਛੱਡ ਦਈਏ, ਸਤਵੰਜਾ ਹਜ਼ਾਰ ਹੀ ਦੇ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੇ, ਸਤਵੰਜਾ।
ਬਾਕੀ ਦੋ ਟਾਈਮ ਚੋ ਕੇ ਖੜੇ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਹ ਝੋਟੀ ਵੀਰ ਜੀ ਸਹੀ ਜਿਹੜੀ ਦੂਜਾ ਸੂਆ ਆ ਤੇ ਕੱਲ ਦੀ ਸੂਈ ਜਾ ਜੇ ਕੱਟੀ।
ਅੱਛਾ,
ਆਹ ਵੇਖ ਲਓ ਗਿੱਲਾ ਨਾੜੂ, ਆਹ ਵੇਖ ਲਓ।
ਆਹ ਕੱਟੀ ਆ,
ਇਹ ਤੇ ਜੰਡਾਲੇ ਤੇ ਅਜੇ
ਤਾਜ਼ਾ ਨਾੜੂ ਆ।
ਹਾਂ, ਆਹ ਵੇਖ ਲਓ ਮਾਰਨ ਡਈ ਆ ਉਹ ਗੰਦ ਜਿਹਾ
ਹਾਂ, ਦੇਖ ਸਕਦੇ ਜੀ। ਬਾਕੀ ਇਹ ਆ, ਇਹ ਆਪ ਵੀ ਬੱਚੀ ਆ ਤੇ ਬੱਚਿਆਂ ਦਾ ਬੜਾ ਧਿਆਨ ਰੱਖਦੇ ਆ। ਅਸੀਂ ਅੱਗੇ ਕਈ ਵਾਰੀ ਆਈਦਾ ਵਾ। ਨਾਮ ਦੱਸਦੇ ਫਿਰ ਅੱਜ ਆਪਣਾ।
ਨਾ ਉਹਦਾ।
ਮੇਰਾ ਨਾਂ ਜਸਦੀਪ ਕੌਰ ਆ।
ਅੱਛਾ, ਜਸਦੀਪ ਕੌਰ ਆ, ਠੀਕ ਆ। ਸਕੂਲੇ ਨਹੀਂ ਗਈ ਫਿਰ? ਕਿਉਂ ਅੱਜ ਕਿਉਂ?
ਇਸੇ ਚਾਰਾਂ ਨੇ ਗਈ ਅੱਜ।
ਇਹ ਬੱਚਿਆਂ ਨਾਲ ਬੜਾ ਖੇਡਦੀ ਆ ਜਦੋਂ ਵੀ ਅਸੀਂ ਆਈਦਾ ਵਾ।
ਹਾਂਜੀ,
ਆਪ ਵੀ ਬੱਚੀ ਆ ਤੇ ਬੱਚਿਆਂ ਦਾ ਕਾਫੀ ਧਿਆਨ ਰੱਖਦੀ ਆ। ਤੇ ਆਹ ਨਾੜੂ ਦੇਖ ਸਕਦੇ, ਤਾਜ਼ਾ ਹੀ ਆ ਜਿਹੜਾ ਨਾਲ,
ਆਹ ਵੇਖੋ ਲੈ ਮਾਰਨ ਡਈ ਮਾੜਾ ਜਿਹਾ ਗੰਦ ਜਿਹਾ ਕੱਢਣ ਡਈ।
ਹਜੇ ਉਤਰਾ ਹੀ ਆ ਜਿਹੜੀ ਇਹ।
ਹਾਂ,
ਤੇ ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ ਕੱਲ ਸਵੇਰ ਦੀ ਸੂਈ ਆ।
ਦੋਵੇਂ ਝੋਟੀਆਂ ਨੇ।
ਅੱਛਾ, ਕਿੰਨੀਆਂ ਚਵਾਈਆਂ ਹੋ ਗਈਆਂ ਇਹਦੀਆਂ?
ਤੇ ਸਹੀ ਜਿਹੜਾ ਦੂਜਾ ਸੂਆ ਜਿਹਦਾ ਆ ਨਾ ਸਿੰਘ ਇੱਕ ਖੋਖ ਜਿਹਾ ਲੱਥਾ ਸੀ, ਤੇ ਅਸੀਂ ਦੂਜਾ ਵੀ ਮਾੜਾ ਜਿਹਾ ਕਰਾਤਾ, ਮੰਨ ਲਓ ਕੋਈ ਕਵੇ ਨਾ, ਤੇ ਬਹੁਤ ਸਾਫ ਸੁਥਰੀ ਚਵਾਈ ਇੱਕ ਨੰਬਰ ਹੋਊਗੀ।
ਠੀਕ ਹੈ ਜੀ, ਠੀਕ ਆ। ਬਾਕੀ ਥੱਲਿਓਂ ਵੀ ਸਫਾਈ ਜਾਂ ਜਿੰਨੀ ਵੀ ਆ,
ਚੋਣ ਚਾਣ ਦੀ ਬਹੁਤ ਸਾਫ ਹੈ।
ਉੱਪਰੋਂ ਹੀ ਘੁਮਾ ਦੇ ਵੀਰ ਜੀ ਇਹਨੂੰ,
ਅੱਛਾ ਜੀ, ਕਿੱਦੀ ਲੱਗੀ?
ਲੈ ਜਾ ਸਿੱਧੀ ਲੈ ਜਾ ਇੱਕ ਵਾਰੀ। ਬਾਕੀ ਤਾਜ਼ੀ ਸੂਈ ਆ, ਥੋੜੀ ਲੱਪੇ ਲੁੱਪੇ ਜਿਹੇ ਆ।
ਚੱਲ
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ। ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਕੁ ਕੱਢੀ ਜਾਊਗੀ ਇਹ?
ਬੜੀ ਚੰਗੀ ਸਾਫ ਬੜੀ ਵੀਰ ਜੀ। ਹੁਣ ਇਹਦੀ ਸਟਾਰਟਿੰਗ ਜਿਹੜੀ ਹੈ ਨਾ
ਬਹੁਤ ਠੰਡੀ ਧੀਰੀ ਹੈ,
ਹਾਂਜੀ।
ਡੇਢ ਲੱਖ ਵਾਲੀ ਨੂੰ ਪਰਾਂ ਕਰਦੀ ਜੇ, ਨੌ ਦਸ ਕਿਲੋ ਬੋਲਾ ਸਟਾਰਟ ਆ ਹੁਣੇ ਹੀ, ਤਿੰਨ ਕਰਦੀਆਂ ਆ ਕੱਲ ਸਵੇਰੇ, ਸ਼ਾਮੀ ਤੇ ਅੱਜ ਸਵੇਰੇ।
ਅੱਛਾ, ਕਿੰਨੀਆਂ ਚਵਾਈਆਂ ਕਰਤੀਆਂ ਜੀ? ਅੱਛਾ, ਤਿੰਨ ਚ। ਠੀਕ ਹੈ।
ਗਾਈਆਂ ਵਰਗੀ ਠੰਡੀ ਧੀਰੀ ਹੈ,
ਤੇ ਵੇਖ ਲਓ ਕਿਤੇ ਡੋਕਾ ਨਹੀਂ ਮੈਂ ਤਾਂ ਬਿਲਕੁਲ ਸਾਫ਼ ਜੀ।
ਤੇ ਮੁੱਲ ਇਹਦਾ ਜਾਇਜ਼ ਜਿਹਾ ਕਰ ਦਈਏ ਫਿਰ, ਆਪ ਹੀ ਕਰ ਦੋ, ਕਰ ਦੋ ਵਿੱਚੋਂ ਛੋਟ ਚ।
ਮੁੱਲ ਦਾ ਕਿੰਨਾ ਕਰ ਦਈਏ ਦੱਸੋ? ਪਝੱਤਰ ਦੀ ਦੇ ਦਈਏ। ਦੁੱਧ ਮੈਂ ਬਾਰਾਂ ਤੇਰਾਂ ਕਿਲੋ ਦੇਣ ਵਾਲੀ ਆ।
ਬਹੱਤਰ ਦੀ ਦੇ ਦਈਏ, ਬਹੱਤਰ ਦੀ।
ਹਾਂਜੀ, ਸੱਤਰ ਦੀ ਦੇ ਦਈਏ, ਇੱਕ ਹੋਰ ਛੱਡ ਦਈਏ,
ਅੱਛਾ, ਸੱਤਰ ਹਜ਼ਾਰ ਦੀ। ਅੱਛਾ, ਹਜ਼ਾਰ ਸੱਤਰ ਚੋਂ ਛੱਡ ਦੋਗੇ।
ਹਜ਼ਾਰ ਛੱਡ ਦਾਂਗੇ ਸੱਤਰ ਚੋਂ।
ਠੀਕ ਹੈ ਜੀ।
ਹਾਂਜੀ, ਬਾਕੀ ਮੇਰਾ ਵੀਰ ਜਿੱਦਾਂ ਮਰਜ਼ੀ ਕੋਈ ਤਸੱਲੀ ਕਰਕੇ ਖੜੇ। ਇੱਧਰ ਵੇਖੋ, ਉਹਨਾਂ ਉਹਨਾਂ ਹੀ ਲੇਵਾ ਗਾਂਹ ਨੂੰ, ਉਹਨਾਂ ਉਹਨਾਂ ਹੀ ਪਛਾਣ ਨੂੰ ਆ ਵੇਖੋ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਵੀਰ ਜੀ ਇਹੋ ਹੀ ਆ, ਮੰਨ ਲਓ ਵੀ ਇੱਕ ਦੋ ਗੱਬਣਾ ਨੇ ਆਪਣੇ ਕੋਲ ਵੀ ਸੂ ਬਣੀ ਮੈਂ ਤੇ ਜਿਹੜਾ ਇਹ ਵੀ ਪਾਸ ਹੀ ਹੋਣੀ ਆ।
ਤੇ ਆ ਵੀ ਪਾਸ ਹੀ ਹੋਣੀ ਆ ਆਪਣੀ, ਪਾਸ ਕਰਕੇ।
ਜਿਹੜਾ ਮੇਰਾ ਵੀਰ ਪਹਿਲੀ ਤੇ ਗੱਲ ਇੱਥੇ ਆਣ ਕੇ ਖੜੇ, ਜੇ
ਸੂਈ ਆਪਣੀ ਚੋ ਕੇ ਖੜੇ,
ਹਾਂਜੀ, ਵੀਡੀਓ ਕਾਲ ਤੇ
ਨਹੀਂ ਤੇ ਚਵਾ ਕੇ ਵੀਡੀਓ ਕਾਲ ਤੇ ਫਿਰ।
ਗੱਬਣ ਆਪਣੇ ਤੇ ਕੇ ਖੜੇ।
ਆਪਣੀ ਜਦੋਂ ਪੂਰੀ ਤਸੱਲੀ ਹੋਵੇ ਤੇ ਫਿਰ ਹੀ ਇੱਥੋਂ ਪਸ਼ੂ ਕਿੱਲੇ ਤੋਂ ਖੋਲੇ ਜੀ।
ਹਾਂਜੀ ਹਾਂਜੀ ਹਾਂ ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ,
ਬਾਕੀ ਤੁਹਾਨੂੰ ਪਤਾ ਅਸੀਂ ਪੈਸੇ ਦੇ ਕੇ ਲੈਂਦੇ ਨਹੀਂ।
ਤੇ ਬਾਕੀ ਵੀਰ ਸਿਆਣੇ ਹੀ ਆ, ਆਪ ਵੇਖ ਲੈਣ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।